ਮੈਨੂੰ ਤਾਂ ਟੈਨਸ਼ਨ ਇਹ ਗੱਲ ਦੀ ਆ ਕਿਤੇ ਮੰਮੀ ਕੁਝ ਕਰ ਨਾ ਲਵੇ ਬਾਅਦ ਚ ਲੋਕਾਂ ਨੇ ਮੈਨੂੰ ਗੱਲਾਂ ਕਰਨੀਆਂ ਵਾ।
ਉਹ ਕੁਝ ਨਹੀਂ ਕਰਨਾ ਉਹਨੇ ਕੁਝ ਨਹੀਂ ਕਰਨਾ ਉਹਨੇ ਠੀਕ ਹੈ ਨਾ।
ਮੈਨੂੰ ਲੱਗਦਾ ਵਾ ਫੋਨ ਵੱਜਣ ਡਿਆ ਅੰਦਰ। ਤੁਸੀਂ ਮੈਨੂੰ ਦੱਸੋ ਪਹਿਲਾਂ ਚਾਹ ਪੀਣੀ ਹੈ ਕਿ ਰੋਟੀ ਖਾਣੀ ਆ?
ਰੋਟੀ ਖਾ ਲੈਨੇ ਹੁਣ ਜਾਂ ਵੇ ਭਲਾ ਫੋਨ ਕਿਹਦਾ ਵਾ।
ਚਲੋ ਠੀਕ ਆ।
ਜਾ ਹੁਣ ਜਾ ਕੇ ਰਸੋਈ ਦਾ ਵੇਖ ਲੈ ਹੁਣ ਮੇਰੇ ਸਿਰ ਤੇ ਕੀ ਚੜ ਕੇ ਖਲੋਤੀ ਆਂ?
ਰਸੋਈ ਦਾ ਵੀ ਤੁਸੀਂ ਕਰਨਾ ਵਾ ਹਾਂ ਕਰੋ ਤੇ ਰਸੋਈ 'ਚ ਵੀ ਆਓ।
ਨੀ ਜਾ ਜਾ ਕੇ ਤੇ ਰਸੋਈ ਦਾ ਕੰਮ ਕਰ ਮੈਂ ਆਹ ਸੁੱਟ ਦਿੰਨੀ ਆ ਰਸੋਈ ਰਸਾਈ ਦਾ ਨਹੀਂ ਮੈਂ ਕਰਨਾ।
ਕਰਨਾ ਕਰਨਾ ਕਿਉਂ ਨਹੀਂ ਆ ਉਹ ਬਾਹਰੋਂ ਦੀ ਆ ਕੇ ਕਿਹਨੇ ਕਰਨਾ। ਚਲੋ ਚਲੋ ਪੱਠੇ ਵੀ ਪਾਉਣ ਵਾਲੇ ਆ ਤੇ ਗੋਹਾ ਸੁੱਟਣ ਵਾਲਾ ਵਾ ਕਰੋ ਮਾਂ ਦੇ ਨਾਲ ਜਾ ਕੇ ਕੰਮ।